ਲੁਟੇਰਿਆਂ ਦੇ ਵੱਲੋਂ ਫਾਇਰਿੰਗ ਕਰਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੋਗਾ ਦੇ ਗਾਂਧੀ ਰੋਡ ਤੋਂ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ, ਜਦੋਂ ਤਕਰੀਬਨ ਸਾਢੇ ਨੌਂ ਵਜੇ ਲੁਟੇਰਿਆਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਦੇ ਮਾਲਕ ਨੂੰ ਲੁੱਟਿਆ ਗਿਆ ਤੇ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਸ ਤੋਂ ਬਾਅਦ ਜ਼ਖਮੀ ਨੂੰ ਮੋਗਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਉੱਥੇ ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਦੁਕਾਨ ਤੇ ਇੱਕ ਨੌਜਵਾਨ ਆਉਂਦਾ ਹੈ, ਜੋ ਇਹ ਕਹਿੰਦਾ ਹੈ ਕਿ ਸਾਰਾ ਗੱਲਾ ਖਾਲੀ ਕਰਕੇ ਦੇ ਦੇਵੇ, ਤੇ ਉਸ ਤੋਂ ਬਾਅਦ ਉਸਨੇ ਉਸ ਉੱਪਰ ਦੋ ਫਾਇਰ ਕੀਤੇ ਨੇ ਤੇ ਗੱਲੇ ਦੇ ਵਿੱਚੋਂ ਪੈਸੇ ਲੈ ਕੇ ਫਰਾਰ ਹੋ ਗਿਆ। ਇਸ ਦੇ ਨਾਲ ਹੀ ਦੁਕਾਨ ਤੇ ਕੰਮ ਕਰਨ ਵਾਲੇ ਮੁਲਾਜ਼ਮ ਦੇ ਵੱਲੋਂ ਪੱਤਰਕਾਰਾਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਉਧਰ ਹੀ ਅ, ਜ਼ਖਮੀ ਸ਼ਖਸ, ਜੋ ਕਿ ਇਸ ਵੇਲੇ ਜਿਸ ਦੇ ਦੋ ਗੋਲੀਆਂ ਵੱਜੀਆਂ ਸਨ, ਉਹ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਇੱਥੇ ਇਹ ਦੱਸਣਾ ਬਣਦਾ ਹੈ ਕਿ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਲਾਈਟ ਨਾ ਹੋਣ ਕਾਰਨ ਉਸ ਨੂੰ ਰੈਫਰ ਕੀਤਾ ਗਿਆ। ਤਾਂ ਅ, ਕਿੰਨੀ ਵੱਡੀ ਤਰਾਸਦੀ, ਇੱਕ ਪਾਸੇ ਤਾਂ ਸ਼ਰੇਆਮ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਦੂਜੇ ਪਾਸੇ ਹਸਪਤਾਲਾਂ ਦੇ ਵਿੱਚ ਲਾਈਟ ਤੱਕ ਦਾ ਪ੍ਰਬੰਧ ਨਹੀਂ ਹੈ।
ਭਾਈ, ਕੀ ਨਾਮ ਕੀ ਤੁਹਾਡਾ?
ਸੁਰਿੰਦਰਪਾਲ ਜੀ।
ਪਿਤਾ ਦਾ ਨਾਮ?
ਚਰਨਦਾਸ ਜੀ।
ਭਾਜੀ, ਕੀ ਹੋਇਆ ਤੁਹਾਡੀ ਦੁਕਾਨ ਦੇ ਉੱਪਰ?
ਅਸੀਂ ਬੈਠੇ ਹਾਂ ਜੀ, ਅਸੀਂ ਜਾ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ, ਤੇ ਇੱਕ ਇੱਕ ਬੰਦਾ ਆਇਆ, ਉਹਨੇ ਅਹ, ਇੱਕ ਕਸਟਮਰ ਖੜਾ ਸੀ ਜੀ ਤੇ
ਇੱਕ ਗਾਹਕ ਸੀਗਾ ਸਰਦਾਰ, ਅੰਦਰ ਵੜਿਆ ਤੇ ਕਹਿਣ ਲੱਗਿਆ ਕਿ ਗੱਲਾ ਆ ਜੇ।
ਕੀ ਹੋਇਆ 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 ਕੀ ਹੈ ਭਾਜੀ, ਦੱਸਿਓ ਜਾਣਕਾਰੀ।
ਬਸ ਜੀ ਉਹ ਬੰਦਾ ਆਇਆ ਜੀ, ਉਹਦੇ ਆਪਣਾ ਨੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ।
ਅੱਛਾ ਜੀ।
ਤੇ ਅਸੀਂ ਕਹਿੰਦੇ ਕਿਤੇ ਮਜ਼ਾਕ ਕਰੀ ਜਾਂਦਾ ਜੀ, ਮੈਂ ਗੋਲੀ ਮਾਰ ਦੇਣੀ, ਗੱਲਾ ਦੇ ਦਿਓ। ਅਸੀਂ ਕਹਿੰਦੇ ਮਜ਼ਾਕ ਕਰੀ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ, ਤਾਂ ਬਈ ਗੋਲੀ ਮਾਰ ਦੇਣੀ ਆ। ਤੇ ਮੈਂ ਇੱਕਦਮ ਬਾਹਰ ਨੂੰ ਭੱਜਾ ਜੀ, ਮੈਂ ਉਹਨੇ ਮੇਰੇ ਗੋਲ ਉਹਨੇ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ।
ਕਿੱਥੇ ਕਿੱਥੇ ਗੋਲੀ ਮਾਰੀ ਉਹਨਾਂ ਨੇ?
ਮੇਰਾ ਮੋਬਾਈਲ ਵੀ ਲੈ ਗਿਆ ਜੀ ਉਹ। ਹਾਂ- ਹਾਂਜੀ।
ਮੋਬਾਈਲ ਵੀ ਲੈ ਗਿਆ? ਕਿਹੋ ਜਿਹਾ ਸੀਗਾ, ਮੋਨਾ ਸੀ, ਇਕੱਲਾ ਸੀ?
ਤੇ ਨਹੀਂ, ਸਰਦਾਰ ਸੀ ਬੰਦਾ ਜੀ।
ਅੱਛਾ ਜੀ।
ਸਰਦਾਰ ਸੀ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ?
ਹਾਂਜੀ, ਲੱਗਿਆ ਹੋਇਆ।
ਤੇ ਕਿੱਥੇ ਕਿੱਥੇ ਵੱਜੀ ਗੋਲੀ ਤੁਹਾਡੇ?
ਆਹ ਦੋ ਲੱਤਾਂ 'ਚ ਵੱਜੀ ਜੀ ਦੋ ਗੋਲੀਆਂ।
ਇਕੱਲਾ ਬੰਦਾ ਹੀ ਸੀ?
ਹਾਂ, ਇਕੱਲਾ ਬੰਦਾ ਆਇਆ ਜੀ।
ਅੰਦਰ ਤਾਂ ਇਕੱਲਾ ਹੀ ਆਇਆ ਜੀ।
ਹਾਂਜੀ, ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਹੈ, ਗੱਡੀ ਖੜੀ ਸੀ ਕਿ ਕੀ ਚੱਕਰ ਸੀ।
ਬਾਹਰ ਪਤਾ ਨਹੀਂ ਜੀ ਕੀ ਸੀਗਾ।
नाम क्या तुम्हारा?
ਮੇਰਾ ਗੰਗਾ ਦਾਸ ਜੀ।
कहाँ पे काम करते हो?
ਗਾਂਧੀ ਰੋਡ 'ਤੇ ਜੀ।
क्या हुआ क्या दुकान पे आज?
ਦੁਕਾਨ 'ਤੇ ਹੈ ਜੀ, ਅਸੀਂ ਦੋ ਜਣੇ ਬਾਊ ਜੀ ਗੱਲੇ ਤੇ ਬੈਠੇ ਸੀਗੇ, ਮੈਂ ਕਸਟਮਰ ਨੂੰ ਸਮਾਨ ਦੇਈ ਜਾਂਦਾ ਸੀਗਾ ਜੀ, ਤੇ ਉਹ ਦੋ ਜਣੇ ਉਹ ਸੀਗੇ। ਅਚਾਨਕ ਅੰਦਰ ਆਇਆ ਇੱਕ ਸਰਦਾਰ, ਮੂੰਹ ਬੰਨਿਆ ਹੋਇਆ ਸੀਗਾ ਜੀ, ਤੇ ਉਹ ਕਹਿੰਦਾ ਜੀ ਆਪਣਾ ਗੱਲਾ ਦੇ ਦਿਓ ਮੈਨੂੰ, ਹਵਾਲੇ ਕਰ ਦਿਓ। ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ। ਮੈਂ ਕਿਹਾ ਇਸ ਉਹਨੂੰ ਐ ਹੱਥ ਵੀ ਲਾਇਆ ਮੈਨੂੰ, ਮੈਂ ਕਿਹਾ ਕੀ ਮਜ਼ਾਕ ਕਰੀ ਜਾਂਦਾ ਯਾਰ? ਉਹ ਕਹਿੰਦਾ ਮਜ਼ਾਕ ਨਹੀਂ, ਗੋਲੀ ਮਾਰ ਦੇਣੀ ਆ ਮੈਂ, ਤੇ ਥੱਲੇ ਨੂੰ ਗੋਲੀ ਚਲਾਈ ਇੱਕ ਠਾਹ ਵੱਜੀ। ਮੈਂ ਮੈਂ ਸਮਝਿਆ ਕਿ ਓਰੀਜਨਲ ਗੋਲੀ ਚਲਾਈ ਜਾਂਦਾ ਹੈ, ਤੇ ਮੈਨੂੰ ਧੱਕਾ ਜਦੋਂ ਮਾਰਿਆ ਮੈਂ ਡਿੱਗ ਪਿਆ। ਮੈਂ ਫਿਰ ਉਹ ਉਹਲੇ ਉਹਨੂੰ ਹੋ ਗਿਆ ਜੀ, ਪਰੇ ਉਹਨੂੰ ਹੋ ਗਿਆ। ਤੇ ਬਾਊ ਜੀ ਜਦੋਂ ਬਾਊ ਜੀ ਵੀ ਬਾਊ ਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ, ਬਾਊ ਜੀ ਵੀ ਆ ਕੇ ਕਹਿੰਦੇ ਕੀ ਕਰੀ ਜਾਂਦੇ ਯਾਰ, ਕਿਉਂ ਮਜ਼ਾਕ ਕਰੀ ਜਾਂਦਾ ਵਾ? ਫਿਰ ਬਾਊ ਜੀ ਦੇ ਗੋਲੀਆਂ ਮਾਰਤੀਆਂ ਫੜਕ ਫੜਕ।
ਕਿੱਥੇ ਕਿੱਥੇ ਵੱਜੀਆਂ ਗੋਲੀਆਂ?
ਦੋਨੇ ਪੱਟਾਂ ਤੇ ਵੱਜੀਆਂ ਜੀ।
ਕੋਈ ਸੀਸੀਟੀਵੀ ਵਗੈਰਾ ਵੀ ਹੈਗੀ ਉੱਥੇ?
ਹਾਂਜੀ, ਹੈਗਾ ਜੀ।
ਪਤਾ ਲੱਗਿਆ ਕੌਣ ਬੰਦਾ ਸੀ ਜਾਂ ਇਕੱਲਾ ਸੀ ਕਿਵੇਂ ਸੀ?
ਕੋਈ ਕੋਈ ਪਤਾ ਨਹੀਂ ਜੀ ਲੱਗਾ। ਸਰਦਾਰ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਆ ਟਾਈਮ ਥੋੜ੍ਹੀ ਵੀ ਵੇਖ ਲਓ ਜੀ, ਮਤਲਬ ਨੌ ਤੋਂ ਨੌ ਤੋਂ ਉੱਪਰ ਹੀ ਹੈ ਜੀ, ਨੌ ਕੁ ਵਜੇ ਦਾ, ਨੌ ਸਾਢੇ ਨੌ, ਨੌ ਸਵਾ ਨੌ ਵਜੇ ਦਾ ਜੀ।
ਇੱਕ ਫਾਇਰਿੰਗ ਦਾ ਮਾਮਲਾ ਆਇਆ ਸਾਹਮਣੇ।
ਕੀ ਮਾਮਲਾ ਕੀ ਹੈ?
ਇੱਕ ਪੇਸ਼ੈਂਟ ਆਇਆ ਸੀ ਸਾਡੇ ਕੋਲ, ਗਨ ਸ਼ਾਟ ਦਾ ਮਾਮਲਾ ਸੀਗਾ। ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ, ਸਤਵੰਜਾ ਸਾਲ ਉਮਰ ਸੀ ਉਹਦੀ। ਗਾਂਧੀ ਰੋਡ ਤੇ ਉਹ ਗਨ ਸ਼ਾਟ ਹੋਇਆ।
ਕਾਰਨ ਕੀ ਹੋਇਆ ਜੀ?
ਕਾਰਨ ਉਹ ਕਹਿ ਰਹੇ ਸੀ ਕਿ ਅਸੀਂ ਤਾਂ ਆਪਦੀ ਦੁਕਾਨ ਤੇ ਸੀਗੇ, ਉਹਨਾਂ ਦੇ ਕਰਿਆਨੇ ਦੀ ਕੋਈ ਦੁਕਾਨ ਹੈ ਕਿ ਕੋਈ ਸਮਾਨ ਲੈਣ ਆਇਆ ਸੀ। ਕੋਈ ਕੁੜੀ ਖੜੇ ਦੇ ਪਿੱਛੇ ਕੋਈ ਥਾਰ ਥੂਰ ਵਾਲੇ ਆਏ, ਉਹਨਾਂ ਨਾਲ ਬਹਿਸਬਾਜ਼ੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ। ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ, ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਿਆ।
ਸਰ, ਕਿੰਨੇ ਲੋਕ ਇੱਥੇ ਜਿਹੜੇ?
ਸੌਰੀ?
ਕਿੰਨੇ ਲੋਕ ਜ਼ਖਮੀ ਹੋਏ?
ਜ਼ਖਮੀ ਦਾ ਇੱਕ ਹੀ ਬੰਦਾ ਹੋਇਆ ਜੀ ਗੋਲੀ 'ਚ।
ਸਰ, ਗੋਲੀ ਕਿੱਥੇ ਕਿੱਥੇ ਲੱਗੀ ਹੈ?
ਗੋਲੀ ਥਾਈ ਤੇ ਲੱਗੀ ਉਹਦੇ, ਦੋਨੇ ਥਾਈ ਤੇ।
ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀ ਵੱਜੀ, ਇੱਕ ਸੱਜੇ ਖੱਬੇ ਪਾਸੇ, ਇੱਕ ਖੱਬੇ ਪਾਸੇ।
ਹੁਣ ਹਾਲਾਤ ਕੀ ਹੈ ਜੀ?
ਹੁਣ ਤੁਹਾਡੇ ਵੱਲ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਹਾਂਜੀ, ਅਸੀਂ ਫਸਟ ਏਡ ਦੇਤੀ ਤੇ ਉਹਦੇ ਸੈਂਪਲ ਜੋ ਲੈਣੇ ਸੀ ਪਰਚਾ ਕੱਟਤਾ। ਐਕਸਰੇ ਵਾਸਤੇ ਅਸੀਂ ਉਹ ਬੁਲਾ ਲਿਆ ਸੀਗਾ ਸਾਡੇ ਐਕਸਰੇ ਵਾਲਾ, ਤੇ ਉਹ ਫਰੀਦਕੋਟ ਲੈ ਕੇ ਚਲੇ ਗਏ।
ਕੋਈ ਲਾਈਟ ਦਾ ਮਾਮਲਾ ਵੀ ਸੀ ਇੱਥੇ ਆਪਣੇ ਸਿਵਲ ਹਸਪੀਟਲ 'ਚ?
ਜਦੋਂ ਐਕਸਰੇ ਕਰਨ ਆਇਆ ਸੀ, ਉਦੋਂ ਐਕਸਰੇ ਮਸ਼ੀਨ ਚੱਲੀ ਨਹੀਂ, ਲਾਈਟ ਚਲੀ ਗਈ ਸੀਗੀ, ਹਨੇਰੀ ਚੱਲ ਰਹੀ ਬਾਹਰ, ਤਾਂ ਕਰਕੇ ਸ਼ਾਇਦ ਹੋ ਗਿਆ।
ਸਰ, ਹੋਟਲ ਨਹੀਂ ਹੈਗੇ?
ਹੌਟਲਾਈਨ ਤਾਂ ਹੈ ਹੀ, ਪਰ ਉਹ ਐਕਸਰੇ ਹੋਇਆ ਨਹੀਂ। ਬਸ ਹੁਣ ਆਪ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਸਕਦਾ ਬਸ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਲੱਗੀ?
ਪੇਸ਼ੈਂਟ ਠੀਕ ਸੀਗਾ ਉਹ, ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ, ਉਹ ਤਾਂ ਚੈੱਕ ਕਰਕੇ ਪਤਾ ਚੱਲੂ।